ਮੋਦੀਆ ਦਰਵੇਸ਼ਾਂ ਨੂੰ ਨਾ ਤੰਗ ਕਰ, ਮੋਦੀਆ ਦਰਵੇਸ਼ਾਂ ਨੂੰ ਨਾ ਤੰਗ ਕਰ, ਕੇਜਰੀਵਾਲ ਇੱਕ ਸ਼ਰੀਫ ਬੰਦਾ ਨਾ ਜੇਲ੍ਹਾਂ ਵਿੱਚ ਬੰਦ ਕਰ। ਕੇਜਰੀਵਾਲ ਕੋਲੇ ਕੋਈ ਵੀ ਮਹਿਕਮਾ ਨਹੀਂ ਹੈ, ਤਾਂ ਸ਼ਰਾਬ ਘੁਟਾਲਾ ਕਿੱਥੋਂ ਹੋ ਜਾਊਗਾ? ਅੱਜ ਜਦੋਂ ਸਾਬਤ ਹੋ ਗਿਆ ਇਹ ਸ਼ਰਾਬ ਘੁਟਾਲਾ bjp ਵਾਲੇ ਨੇ ਕੀਤਾ ਹੈ, ਰੈਡੀ ਕਹਿੰਦਾ ਮੈਂ ਸੱਠ ਸੱਠ ਕਰੋੜ ਦੇ ਕੇ ਆਇਆ, ਤਾਂ ਇੱਥੋਂ ਹੀ ਸਾਬਤ ਹੋ ਜਾਂਦਾ ਕਿ ਘੁਟਾਲਾ ਤਾਂ bjp ਨੇ ਕੀਤਾ ਹੈ। ਅੱਜ ਜਿਹੜੇ ਕੇਜਰੀਵਾਲ ਵਿਰੁੱਧ ਲੋਕ ਹਾਅ ਦਾ ਨਾਰਾ ਮਾਰ ਰਹੇ ਹਨ, ਉਹਨੂੰ ਵੀ ਯਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਲਾਠੀ ਚਾਰਜ ਕੀਤਾ ਜਾ ਰਿਹਾ ਹੈ। ਨੀਰਜ ਮੋਦੀ ਨੇ ਲੰਡਨ ਵਿੱਚ ਕਹਿ ਦਿੱਤਾ ਅਦਾਲਤ ਵਿੱਚ, ਕਹਿੰਦਾ ਮੈਂ ਸ਼ਾਹ ਨੂੰ ਤਿੰਨ ਸੌ ਛਪੰਜਾ ਕਰੋੜ ਦੇ ਕੇ ਆਇਆ ਤਾਂ ਹੀ ਮੈਂ ਆਇਆ। ਇਹਦਾ ਮਤਲਬ ਵੀ ਮੋਦੀ ਨੇ ਭਜਾਏ ਨੇ। ਮੋਦੀ ਦਾ ਸ਼ੁਰੂ ਤੋਂ ਘੁਟਾਲੇਬਾਜ਼ ਹੈ। ਇਹ ਦੋਗਲੀ ਨੀਤੀ ਕਿਉਂ ਚੱਲ ਰਿਹਾ ਹੈ ਮੋਦੀ? ਕਿਉਂ ਡਿਕਟੇਟਰਸ਼ਿਪ ਤੇ ਉਤਰ ਆਇਆ ਹੈ? ਕਿਉਂ ਇੱਕ ਸ਼ਰੀਫ ਬੰਦੇ ਨੂੰ ਤੰਗ ਕਰ ਰਿਹਾ ਹੈ? जब मोदी को डर लगता है, ईडी को आगे करता है। ਇੱਕ ਖਰਬ ਰੁਪਈਆ ਲੈ ਕੇ ਭੱਜੇ ਹੋਏ ਨੇ ਅਠਾਈ ਬੰਦੇ ਮੋਦੀ ਦੇ, ਉਹਨਾਂ ਵਿਰੁੱਧ ਤਾਂ ਕੋਈ ਕਾਰਵਾਈ ਹੋਈ ਨਹੀਂ। ਸਿਕੰਦਰ ਵਰਗੇ ਖਾਲੀ ਹੱਥ ਚਲੇ ਗਏ, ਤੂੰ ਵੀ ਤੁਰ ਜਾਵੇਂਗਾ। ਓਏ ਮੋਦੀਆ ਚੰਗੇ ਕੰਮ ਕਰ ਜਾ, ਨਹੀਂ ਤਾਂ ਪਛਤਾਵੇਂਗਾ। ਦੋ ਹਜ਼ਾਰ ਪੰਦਰਾਂ ਵਿੱਚ ਤਿਹੱਤਰ ਹਜ਼ਾਰ ਕਰੋੜ ਦਾ ਘੁਟਾਲਾ ਹੋਇਆ ਜੀ ਜਲ ਸਰੋਤ ਦੇ ਵਿੱਚ, ਜਿਹੜੇ ਟੈਂਕਰ ਇਹਨਾਂ ਦੇ ਚੱਲਦੇ ਸੀਗੇ, ਉਹਦੀ ਜਾਂਚ ਕਰਾਈ ਨਹੀਂ ਕਰਾਈ। ਦਾਲਾਂ ਜਿਹੜੀਆਂ ਪੰਜਾਹ ਰੁਪਏ ਵਿਕਣ ਵਾਲੀਆਂ ਸੀਗੀਆਂ, ਉਹ ਦੋ ਸੌ ਢਾਈ ਸੌ ਕਰੋੜ ਰੁਪਏ ਵਿਕੀਆਂ। ਮਹਿੰਗਾਈ ਚੌਵੀ ਪਰਸੈਂਟ ਤੋਂ ਛਪੰਜਾ ਪਰਸੈਂਟ ਕਰੋੜ ਛਪੰਜਾ ਪਰਸੈਂਟ ਹੋ ਗਈ। ਕਿਉਂ ਹੋਈ ਹੈ? ਕਿਉਂਕਿ ਮੋਦੀ ਨੇ ਘਰਾਣਿਆਂ ਦੇ, ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕਰੇ ਨੇ। ਕੇਜਰੀਵਾਲ ਨੂੰ ਝੂਠੇ ਕੇਸ ਤੇ ਫਸਾ ਕੇ ਉਹਦੇ ਜੇਲ੍ਹਾਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ।
ਪਹਿਲੀ ਵਾਰ ਅਜਿਹਾ ਦੇਸ਼ ਦੇ ਵਿੱਚ ਹੋਇਆ ਕਿ ਸਿਟਿੰਗ ਸੀਐਮ ਅਰਵਿੰਦ ਕੇਜਰੀਵਾਲ, ਅ, ਜਿਨ੍ਹਾਂ ਦੀ ਈਡੀ ਵੱਲੋਂ ਗ੍ਰਿਫਤਾਰੀ ਹੋਈ, ਜ- ਜਿਨ੍ਹਾਂ ਨੂੰ ਜੇ- ਜੇਲ੍ਹ ਦੇ ਵਿੱਚ ਡੱਕਿਆ ਗਿਆ। ਉਸ ਤੋਂ ਬਾਅਦ ਅ, ਲਗਾਤਾਰ ਜਿਹੜੇ ਅ, ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਹੋਏ। ਬੀਤੇ ਦਿਨ ਦੀ ਗੱਲ ਕਰੀਏ ਤਾਂ ਵਰਤ ਵੀ ਰੱਖੇ ਗਏ ਅ, ਪੂਰੇ ਦੇਸ਼ ਭਰ ਦੇ ਵਿੱਚ। ਤਾਂ ਤੁਸੀਂ ਇਸ ਪੂਰੇ ਦ੍ਰਿਸ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਸਿਟਿੰਗ ਸੀਐਮ ਨੂੰ ਇਸ ਤਰ੍ਹਾਂ ਦੀ ਜੇਲ੍ਹ ਦੇ ਵਿੱਚ ਡੱਕਣਾ, ਕਿ ਸਰਕਾਰ ਵੀ ਹੁਣ ਜੇਲ੍ਹ ਦੇ ਵਿੱਚੋਂ ਚੱਲ ਰਹੀ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਦੇਸ਼ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਇਸ ਵਕਤ ਜਿਹੜੇ ਹੈ ਪੈਦਾ ਹੋ ਰਹੇ ਨੇ?
ਮੈਂ ਸਟਾਰਟ ਕਰਨ ਤੋਂ ਪਹਿਲਾਂ ਦੋ ਲਾਈਨਾਂ ਜ਼ਰੂਰ ਕਹੂੰਗਾ। ਮੋਦੀਆ ਦਰਵੇਸ਼ਾਂ ਨੂੰ ਨਾ ਤੰਗ ਕਰ, ਮੋਦੀਆ ਦਰਵੇਸ਼ਾਂ ਨੂੰ ਨਾ ਤੰਗ ਕਰ, ਕੇਜਰੀਵਾਲ ਇੱਕ ਸ਼ਰੀਫ ਬੰਦਾ ਨਾ ਜੇਲ੍ਹਾਂ ਵਿੱਚ ਬੰਦ ਕਰ। ਅੱਜ ਸਾਰਾ ਸੰਸਾਰ, ਆਸਟ੍ਰੇਲੀਆ, ਅਮਰੀਕਾ, ਚਾਈਨਾ ਵਰਗੇ ਕਹਿ ਰਹੇ ਨੇ ਕਿ ਉਹ ਸ਼ਰੀਫ ਬੰਦਾ, ਉਹ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ, ਉਹ ਇੱਕ ਚੰਗਾ ਪ੍ਰਸ਼ਾਸਕ, ਉਹਨੂੰ ਬੰਦ ਕਰ ਰੱਖਿਆ ਯਾਰ। ਉਹਦੇ ਵਿਰੁੱਧ ਕੋਈ ਕੇਸ ਤਾਂ ਸਾਬਤ ਹੋਵੇ ਤਾਂ ਹੀ ਹੈ। ਉਹ ਬੋਲ ਰਹੇ ਨੇ, ਕਹਿੰਦੇ ਦੱਸੋ ਕੇਸ, ਕੋਈ ਕੇਸ ਦੱਸੋ। ਉਹ ਕੇਜਰੀਵਾਲ ਕੋਲੇ ਕੋਈ ਵੀ ਮਹਿਕਮਾ ਨਹੀਂ ਹੈ, ਤਾਂ ਸ਼ਰਾਬ ਘੁਟਾਲਾ ਕਿੱਥੋਂ ਹੋ ਜਾਊਗਾ? ਅੱਜ ਜਦੋਂ ਸਾਬਤ ਹੋ ਗਿਆ ਇਹ ਸ਼ਰਾਬ ਘੁਟਾਲਾ bjp ਵਾਲਿਆਂ ਨੇ ਕੀਤਾ ਹੈ, ਰੈਡੀ ਕਹਿੰਦਾ ਮੈਂ ਸੱਠ ਸੱਠ ਕਰੋੜ ਦੇ ਕੇ ਆਇਆ, ਤਾਂ ਇੱਥੋਂ ਹੀ ਸਾਬਤ ਹੋ ਜਾਂਦਾ ਕਿ ਘੁਟਾਲਾ ਤਾਂ bjp ਨੇ ਕੀਤਾ ਹੈ, ਨਾ ਕਿ ਕੇਜਰੀਵਾਲ ਨੇ। ਅੱਜ ਜਦੋਂ ਕੇਜਰੀਵਾਲ ਵਿਰੁੱਧ ਲੋਕ ਹਾ ਦਾ ਨਾਰਾ ਮਾਰ ਰਹੇ ਹਨ, ਉਹਨੂੰ ਵੀ ਯਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਲਾਠੀ ਚਾਰਜ ਕੀਤਾ ਜਾ ਰਿਹਾ ਹੈ। ਕਿਉਂ? ਇਹ ਯਾਰ ਤਾਨਾਸ਼ਾਹੀ ਹੈ। ਉਹ ਤਾਨਾਸ਼ਾਹ ਹਿਟਲਰ ਵਰਗੇ ਵੀ ਹੋਏ ਨੇ, ਲੇਕਿਨ ਉਹਨਾਂ ਦਾ ਹਾਲ ਕੀ ਹੋਇਆ ਮੋਦੀਆ, ਇਹ ਵੀ ਜਰਾ ਦੇਖ ਲਵੀਂ ਕਿ ਉਹਨਾਂ ਦਾ ਹਿਟਲਰਾਂ ਦਾ ਹਾਲ ਕੀ ਹੋਇਆ। ਅੱਜ ਜਦ ਆਪਣੇ ਬਾਰੇ ਤਾਂ ਸੋਚਦਾ ਨਹੀਂ, ਆਪਣੇ ਘੁਟਾਲਿਆਂ ਬਾਰੇ ਤਾਂ ਸੋਚਦਾ ਨਹੀਂ ਯਾਰੋ। ਜਦੋਂ ਪਹਿਲੀ ਵਾਰ ਮਾਲੀਆ ਭੱਜਿਆ ਸੀਗਾ, ਪਹਿਲੀ ਵਾਰ ਮਾਲੀਆ ਭੱਜਿਆ ਸੀ ਉਹੀ ਨਾ, ਤਾਂ ਕਿੰਨੇ ਕਰੋੜ ਦੇ ਕੇ ਗਿਆ ਸੀਗਾ? ਚਾਲੀ ਕਰੋੜ ਰੁਪਈਆ ਦੇ ਕੇ ਇਹਨਾਂ ਨੂੰ ਭੱਜਿਆ ਸੀਗਾ। ਨੀਰਜ ਮੋਦੀ ਨੇ ਲੰਡਨ ਵਿੱਚ ਕਹਿ ਦਿੱਤਾ ਅਦਾਲਤ ਵਿੱਚ, ਕਹਿੰਦਾ ਮੈਂ ਸ਼ਾਹ ਨੂੰ ਤਿੰਨ ਸੌ ਛਪੰਜਾ ਕਰੋੜ ਦੇ ਕੇ ਆਇਆ ਤਾਂ ਹੀ ਮੈਂ ਆਇਆ। ਗੱਲ ਵੀ ਸਹੀ ਹੈ ਉਹਨਾਂ ਦੀ ਯਾਰ। ਜਿਹਦੇ ਕੋਲੇ ਜਿਹਦੇ ਕਰਜ਼ਾ ਇੱਕ ਸੌ ਰੁਪਈਆ ਹੋਵੇ, ਉਹ ਏਅਰਪੋਰਟ ਤੇ ਅੰਦਰ ਜਾ ਹੀ ਨਹੀਂ ਸਕਦਾ, ਤੇ ਇਹ ਭੱਜ ਗਏ। ਕਿੱਦਾਂ ਭੱਜੇ ਨੇ? ਇਹਦਾ ਮਤਲਬ ਵੀ ਮੋਦੀ ਨੇ ਭਜਾਏ ਨੇ। ਉਹ ਇੱਕ ਖਰਬ ਇੱਕ ਖਰਬ ਰੁਪਈਆ ਲੈ ਕੇ ਭੱਜੇ ਹੋਏ ਨੇ ਅਠਾਈ ਬੰਦੇ ਮੋਦੀ ਦੇ, ਉਹਨਾਂ ਵਿਰੁੱਧ ਤਾਂ ਕੋਈ ਕਾਰਵਾਈ ਹੋਈ ਨਹੀਂ। ਉਹ ਇਹ ਤਾਂ ਸ਼ੁਰੂ ਤੋਂ ਹੀ ਮੋਦੀ ਦਾ ਸ਼ੁਰੂ ਤੋਂ ਘੁਟਾਲੇਬਾਜ਼ ਹੈ। ਜਦੋਂ ਦੋ ਹਜ਼ਾਰ ਚੌਦਾਂ ਵਿੱਚ ਮੋਦੀ ਆਇਆ ਸੀ, ਉਹਦੇ ਕਾਰਪੋਰੇਟ ਘਰਾਣਿਆਂ ਦੇ ਉਣਹੱਤਰ ਹਜ਼ਾਰ ਸੱਤ ਸੌ ਪੰਤਾਲੀ ਕਰੋੜ ਰੁਪਈਏ ਮਾਫ ਕਰ ਦਿੱਤੇ ਆਉਂਦੇ ਸਾਰ ਹੀ। ਤੁਹਾਨੂੰ ਯਾਦ ਹੋਊਗਾ ਕਿ ਦਾਲਾਂ ਜਿਹੜੀਆਂ ਪੰਜਾਹ ਰੁਪਏ ਵਿਕਣ ਵਾਲੀਆਂ ਸੀਗੀਆਂ, ਉਹ ਦੋ ਸੌ ਢਾਈ ਸੌ ਕਰੋੜ ਰੁਪਏ ਵਿਕੀਆਂ। ਮਹਿੰਗਾਈ ਚੌਵੀ ਪਰਸੈਂਟ ਤੋਂ ਛਪੰਜਾ ਪਰਸੈਂਟ ਕਰੋੜ ਛਪੰਜਾ ਪਰਸੈਂਟ ਹੋ ਗਈ। ਕਿਉਂ ਹੋਈ ਹੈ? ਕਿਉਂਕਿ ਮੋਦੀ ਨੇ ਘਰਾਣਿਆਂ ਦੇ, ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕਰੇ ਨੇ। ਯਾਰ ਉਹ ਇਹ ਦੇਸ਼ ਹੈ, ਇਹ ਦੋਗਲੀ ਨੀਤੀ ਕਿਉਂ ਚੱਲ ਰਿਹਾ ਮੋਦੀ? ਕਿਉਂ ਡਿਕਟੇਟਰਸ਼ਿਪ ਤੇ ਉਤਰ ਆਇਆ? ਕਿਉਂ ਇੱਕ ਸ਼ਰੀਫ ਬੰਦੇ ਨੂੰ ਤੰਗ ਕਰ ਰਿਹਾ ਹੈ? ਯਾਰ ਉਹ ਇਹ ਯਾਰ ਇੱਕ ਮੈਂ ਤਾਂ ਹੈਰਾਨ ਹੀ ਹਾਂ, ਸਾਰੀ ਦੁਨੀਆ ਹੈਰਾਨ ਹੈ, ਸਾਰਾ ਸੰਸਾਰ ਹੈਰਾਨ ਹੈ ਵੀ ਇੱਕ ਗਰੀਬ ਬੰਦੇ ਨੂੰ, ਇੱਕ ਵਧੀਆ ਬੰਦੇ ਨੂੰ ਉੱਥੇ ਜੇਲ੍ਹ 'ਚ ਭੇਜ ਰਿਹਾ। ਉਹ ਹੋਰ ਤਾਂ ਹੋਰ ਦੋ ਹਜ਼ਾਰ ਪੰਦਰਾਂ ਵਿੱਚ ਤਿਹੱਤਰ ਹਜ਼ਾਰ ਕਟੋ ਕਰੋੜ ਦਾ ਘੁਟਾਲਾ ਹੋਇਆ ਸੀ ਜਲ ਸਰੋਤ ਦੇ ਵਿੱਚ, ਜਿਹਦੇ ਟੈਂਕਰ ਇਹਨਾਂ ਦੇ ਚੱਲਦੇ ਸੀਗੇ, ਉਹਦੇ ਤਿਹੱਤਰ ਹਜ਼ਾਰ ਕਰੋੜ ਦਾ ਘਪਲਾ ਹੋਇਆ, ਉਹਦੀ ਜਾਂਚ ਕਰਾਈ? ਨਹੀਂ ਕਰਾਈ। ਉਹ ਅਠਾਰਾਂ ਕਰੋੜ ਦੀ ਸੜਕ ਬਣਨ ਵਾਲੀ ਦੋ ਸੌ ਅਠਾਰਾਂ ਕਰੋੜ ਦੀ ਬਣੀ, ਉਹਦੀ ਜਾਂਚ ਕਰਾਈ? ਨਹੀਂ ਕਰਾਈ। ਉਹ ਪਟੇਲ ਦੀ ਮੂਰਤੀ ਤੀਹ ਕਰੋੜ 'ਚ ਬਣਨ ਵਾਲੀ ਦੋ ਸੌ ਅਠਾਰਾਂ ਕਰੋੜ 'ਚ ਰੁਪਈਏ 'ਚ ਬਣਾਈ, ਉਹਦੇ ਜਾਂਚ ਹੋਈ? ਜਿਹੜੇ ਘੁਟਾਲੇ ਐਨ ਪੂਰੇ ਪ੍ਰਤੱਖ ਸਬੂਤਾਂ ਨਾਲ ਨੇ, ਉਹਨਾਂ ਦੀ ਤਾਂ ਹੋਈ ਨਹੀਂ ਜਾਂਚ। ਉਹੀ ਝੂਠਾ ਕੇਸ ਪਾ ਕੇ ਮੋਦਰੀ ਮੋ ਕੇਜਰੀਵਾਲ ਨੂੰ ਝੂਠੇ ਕੇਸ 'ਤੇ ਫਸਾ ਕੇ ਉਹਦੇ ਜੇਲ੍ਹਾਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਯਾਰ ਉਹ ਇੱਕ ਵਾਰੀ ਕਾਟਜੂ ਨੇ ਕਿਹਾ ਸੀ, ਜਸਟਿਸ ਕਾਟਜੂ ਨੇ ਕਿਹਾ ਸੀ, ਕਹਿੰਦਾ ਹੈ ਵੀ ਜੱਜ ਵਿਕਾਊ ਨੇ। ਅੱਜ ਸਾਬਤ ਹੋ ਗਿਆ ਹੈ, ਅੱਜ ਸਾਬਤ ਹੋ ਗਿਆ ਕਿ ਸੁਪਰੀਮ ਕੋਰਟ ਦੇ ਵੀ ਜੱਜ ਵਿਕਾਊ ਨੇ। ਉਹ ਚੰਦਰਚੂੜ ਜਿਹਦੀਆਂ ਤਿੰਨ ਵਾਰ ਫਾਈਲਾਂ ਉਹਨੇ ਮੋਦੀ ਨੇ ਮੋੜੀਆਂ ਸੀਗੀਆਂ, ਕਹਿੰਦਾ ਤੇ ਮੈਂ ਜਸਟਿਸ ਬਣ ਬਣਨਾ ਹੈ, ਲੇਕਿਨ ਜਦੋਂ ਜਸਟਿਸ ਬਣ ਗਿਆ ਉਹਦੇ ਸਭ ਕੁਝ ਭੁੱਲ ਗਿਆ। ਕਿਉਂ? ਕਿਉਂਕਿ ਮੋਦੀ ਨੇ ਖਰੀਦ ਲਿਆ, ਜੱਜ ਹਾਈ ਕੋਰਟ ਦੇ ਖਰੀਦ ਲਏ, ਸਾਰਾ ਮਹਿਕਮਾ ਖਰੀਦ ਲਿਆ, ਮੀਡੀਆ ਖਰੀਦ ਲਿਆ, ਗਿਆਰਾਂ ਅਰਬ ਦਾ ਮਰੀ ਮੀਡੀਆ ਖਰੀਦਿਆ ਪਿਆ ਮੀਡੀਆ। ਯਾਰ ਉਹ ਕਮਾਲ ਹੋ ਗਈ, ਸਾਰੇ ਪਾਸੇ ਕੋਈ ਇਹੋ ਜਿਹਾ ਮਹਿਕਮਾ ਨਹੀਂ, ਕੋਈ ਅੱਜ ਜਿੱਥੇ ਮਰਜ਼ੀ ਵਗ ਜਾ ਕੋਈ ਉਹਦਾ ਸੁਣਦਾ ਨਹੀਂ। ਈਡੀ ਈਡੀ ਈਡੀ। ਜਬ ਮੋਦੀ ਕੋ ਡਰ ਲੱਗਤਾ ਹੈ, ਈਡੀ ਕੋ ਆਗੇ ਕਰਤਾ ਹੈ। ਮੋਦੀ ਨੂੰ ਯਾਰ ਇਹ ਕੋਈ ਮਾੜਾ ਮੋਟਾ ਜਿਹਾ ਈਡੀ ਨੂੰ ਕਹਿੰਦਾ ਮਾਰੋ ਛਾਪਾ। ਹੁਣ ਸਾਰੇ ਕਿਉਂ ਭੱਜ ਰਹੇ ਨੇ? ਸਾਰੇ bjp ਚਲੇ ਗਏ ਵੀ ਜਾਓ ਜਾਓ ਖੁਸ਼ੀ ਨਾਲ ਜਾਓ, ਕਿਉਂ ਡਰ ਗਏ? ਓਏ ਡਰਦਾ ਇਹਨਾਂ ਨੂੰ ਐ, ਕਹਿੰਦਾ ਈਡੀ ਫਿਰ ਮੋਦੀ ਭੇਜ ਦੂਗਾ, ਸਾਰੇ ਡਰੀ ਜਾਂਦੇ ਨੇ। ਉਹ ਯਾਰ ਉਹ ਇੱਕ ਕੇਜਰੀਵਾਲ ਹੈ, ਇੱਕ ਲੋਹ ਪੁਰਸ਼ ਹੈ, ਇੱਕ ਜਦੇ ਜਦੇ ਕਹਿੰਦਾ ਦੁਨੀਆ ਤੇ ਭੀੜ ਹੋਈ ਹੈ, ਉਹਦੇ ਉਹਦੇ ਪਰਮਾਤਮਾ ਕੋਈ ਨਾ ਕੋਈ ਇੱਕ ਇਹੋ ਜਿਹਾ ਦਰਵੇਸ਼ ਭੇਜਦਾ ਹੈ ਜਿਹੜਾ ਦੁਨੀਆ ਦਾ ਸੁਧਾਰ ਕਰੇ। ਲੇਕਿਨ ਇਹ ਲੋਕ ਤਾਨਾਸ਼ਾਹੀ ਕੰਸ ਵਰਗੇ ਵੀ ਪੈਦਾ ਹੋ ਜਾਂਦੇ ਨੇ, ਨਾਲ ਕੰਸ ਵਰਗੇ ਵੀ ਪੈਦਾ ਹੋ ਜਾਂਦੇ ਨੇ, ਇੱਕ ਸ਼ਰੀਫ ਬੰਦੇ ਨੂੰ, ਇੱਕ ਬੰਦੇ ਨੂੰ ਢਾਉਣ ਦੇ ਲਈ ਇਹ ਵੀ ਪੈਦਾ ਹੋ ਜਾਂਦੇ ਨੇ। ਲੇਕਿਨ ਇਹਨਾਂ ਦਾ ਅੰਤ ਪਤਾ ਕੀ ਹੁੰਦਾ ਹੈ? ਇਹ ਅੰਤ ਸਭ ਨੂੰ ਪਤਾ ਹੈ ਵੀ ਅੰਤ ਕੀ ਹੋਊਗਾ ਇਹਨਾਂ ਦਾ। ਮੈਂ ਹੋਰ ਬਹੁਤ ਗੱਲਾਂ ਨੇ ਜਿਹੜੀਆਂ ਕਰਨਾ ਚਾਹੁੰਦਾ, ਪਰ ਮੈਂ ਇੱਕ ਕਵਿਤਾ ਕਹਿ ਕੇ ਮੈਂ ਥੋੜ੍ਹਾ ਬੰਦ ਕਰੂੰਗਾ, ਉਹਦੇ ਸਾਰਾ ਕੁਛ ਆ ਗਿਆ। ਮੈਂ ਮੋਦੀ ਨੂੰ ਇੱਕ ਨਸੀਹਤ ਦੇਣਾ ਚਾਹੁੰਦਾ। ਸਿਕੰਦਰ ਵਰਗੇ ਖਾਲੀ ਹੱਥ ਚਲੇ ਗਏ, ਸਿਕੰਦਰ ਵਰਗੇ ਖਾਲੀ ਹੱਥ ਚਲੇ ਗਏ, ਤੂੰ ਵੀ ਤੁਰ ਜਾਵੇਂਗਾ। ਓਏ ਮੋਦੀਆ, ਚੰਗੇ ਕੰਮ ਕਰ ਜਾ, ਨਹੀਂ ਤਾਂ ਪਛਤਾਵੇਂਗਾ। ਸਭ ਸੱਤਾ ਲਈ ਸਦਾ ਨਹੀਂ ਰਹਿਣੀ, ਸੱਤਾ ਸਦਾ ਨਹੀਂ ਰਹਿਣੀ, ਇੱਕ ਦਿਨ ਨੰਬਰ ਤੇਰਾ ਵੀ ਲੱਗ ਜਾਵੇਗਾ। ਮੋਦੀਆ, ਜਦੋਂ ਸਲਾਖਾਂ ਪਿੱਛੇ ਹੋਵੇਂਗਾ, ਕੋਈ ਹਾਲ ਪੁੱਛਣ ਨਹੀਂ ਆਵੇਗਾ। ਮੋਦੀਆ, ਜਦੋਂ ਸਲਾਖਾਂ ਪਿੱਛੇ ਹੋਵੇਂਗਾ, ਕੋਈ ਹਾਲ ਪੁੱਛਣ ਨਹੀਂ ਆਵੇਗਾ। ਓਏ ਕੇਜਰੀਵਾਲ ਦਿਲ ਦਾ ਸਾਫ਼ ਬੰਦਾ ਹੈ, ਆਖਰ ਉਹੀ ਕਮਾਵੇਗਾ, ਆਖਰ ਉਹੀ ਕਮਾਵੇਗਾ। ਦੋਸਤੋ, ਇਹ ਮੋਦੀ ਨੂੰ ਕੋਈ ਮੱਤ ਹੀ ਨਹੀਂ ਦਿੰਦਾ, ਜੋ ਚਾਹੁੰਦਾ ਆਪਣੇ ਆਪ ਹੀ ਕਰੀ ਜਾਂਦਾ ਹੈ। ਜਾਂ ਤਿੰਨ ਜੁੰਡਲੀ ਹੈ ਇਹਨਾਂ ਦੇ, ਤੀਜੀ ਜੁੰਡਲੀ ਬਦਮਾਸ਼ ਜੁੰਡਲੀ, ਅਮਿਤ ਸ਼ਾਹ, ਇੱਕ ਯੂਪੀ ਦਾ ਜੋਗੀ, ਇੱਕ ਮੋਦੀ। ਉਹ ਯਾਰੋ, ਅੰਤ ਦਾ ਕਿਸੇ ਚੀਜ਼ ਦਾ ਹੁੰਦਾ ਹੀ ਹੈ, ਅੰਤ ਇਹਨਾਂ ਦਾ ਹੋਣ ਵਾਲਾ ਹੈ। ਅੰਤ ਹੋਊਗਾ ਤਾਂ ਇਹਨਾਂ ਨੂੰ ਕੋਈ ਨਹੀਂ ਪੁੱਛੂਗਾ। ਜਦ ਇਹ ਜੇਲ੍ਹ ਜੇਲ੍ਹਾਂ ਵਿੱਚ ਹੋਊਗਾ, ਸਲਾਖਾਂ ਪਿੱਛੇ ਹੋਣਗੇ ਨਾ, ਫਿਰ ਇਹਨੂੰ ਪਤਾ ਲੱਗੂਗਾ ਕਿ ਇਨਸਾਨੀਅਤ ਕੀ ਹੈ, ਇਨਸਾਨੀਅਤ ਦਾ ਮੁੱਲ ਕੀ ਹੈ, ਇਨਸਾਨੀਅਤ ਦੀ ਜ਼ਮੀਰ ਕੀ ਹੈ, ਇਹਨਾਂ ਨੂੰ ਫੇਰ ਪਤਾ ਲੱਗੇਗਾ। ਇੰਨਾ ਕਹਿੰਦਾ ਹੋਇਆ ਮੈਂ ਇੱਥੇ ਹੀ ਬਸ ਕਰਦਾ ਹਾਂ। ਵਾਹਿਗੁਰੂ।